ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਅਮਰੀਕਾ ਦਾ ਕੈਲੀਫੋਰਨੀਆ ਸੂਬਾ, ਜਿੱਥੋਂ ਦਾ ਇੱਕ ਸ਼ਹਿਰ ਹੈਗਾ ਲਾਸ ਐਂਜਲਸ, ਉਸ ਸ਼ਹਿਰ ਦੇ ਇੱਕ ਵਸਨੀਕ ਸਰਦਾਰ ਬੰਦਾ, ਜਿਹਦੀ ਉਮਰ ਤਕਰੀਬਨ ਛੱਤੀ ਕੁ ਵਰ੍ਹਿਆਂ ਦੀ ਦੱਸੀ ਜਾ ਰਹੀ ਹੈ, ਉਹਨੂੰ ਉੱਥੋਂ ਦੀ ਪੁਲਿਸ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਹੈ। ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਦਰਸ਼ਕੋ ਤੁਹਾਡੇ ਰੂਬਰੂ ਹੋਇਆ। ਉਹਦੇ ਗੋਲੀ ਮਾਰਨੀ ਪੁਲਿਸ ਦੇ ਲਈ ਕਿੰਨੀ ਕੁ ਵਾਜਬ ਸੀਗੀ, ਉਹ ਕਰ ਕੀ ਰਿਹਾ ਸੀਗਾ, ਔਰ ਇਸ ਗੱਲ ਦੀ ਇਹ ਜਿਹੜੀ ਘਟਨਾ ਤੇਰਾਂ ਜੁਲਾਈ ਨੂੰ ਵਾਪਰੀ ਹੈ, ਇਹਦੀ ਚਰਚਾ ਅੱਜ ਕਿਉਂ ਹੋਣ ਲੱਗੀ ਹੈ, ਔਰ ਅੱਜ ਵੀ ਇੰਨੇ ਦਿਨਾਂ ਬਾਅਦ ਅੱਜ ਚਰਚਾ ਉਸ ਪੱਧਰ ਦੇ ਉੱਪਰ ਨਹੀਂ ਹੋ ਰਹੀ ਜਿਸ ਪੱਧਰ ਦੇ ਉੱਪਰ ਹੋਣੀ ਚਾਹੀਦੀ ਹੈ। ਹਾਲਾਂਕਿ ਕੁਝ ਅਦਾਰਿਆਂ ਵੱਲੋਂ ਗੱਲ ਕੀਤੀ ਜਾ ਰਹੀ ਹੈ ਇੱਕ ਕੇਵਲ ਤੇ ਕੇਵਲ ਖਬਰ ਦੇ ਰੂਪ ਦੇ ਵਿੱਚ, ਜਿਹੜਾ ਉਹ ਵੀਡੀਓ ਕਲਿੱਪ ਹੈਗਾ ਉਹ ਵੀ ਅੱਜ ਸਾਹਮਣੇ ਆਇਆ ਹੈਗਾ ਔਰ ਉਹਦੇ ਬਾਰੇ ਗੱਲ ਕਰਾਂਗੇ। ਉਸ ਤੋਂ ਪਹਿਲਾਂ ਥੋੜ੍ਹੀ ਜਿਹੀ ਗੱਲ ਆਪਾਂ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਆਪਾਂ ਰਹਿੰਦੇ ਹਾਂ, ਪੰਜਾਬ ਦੀ ਧਰਤੀ ਦੇ ਉੱਪਰ ਆਪਾਂ ਦੇਖਦੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੰਜਾਬ ਤੇ ਪੰਜਾਬ ਦੇ ਵਾਸੀ ਹੜ੍ਹਾਂ ਦੀ ਮਾਰ ਝੱਲਦੇ ਪਏ ਆ, ਔਰ ਬਹੁਤ ਸਾਰੇ ਪੰਜਾਬ ਦੇ ਲੋਕ ਸਾਡੇ ਇਹ ਗੱਲ ਕਹਿਣ ਡਏ ਆ ਕਿ ਭਾਰਤ ਦੀ ਸਰਕਾਰ ਹੋ ਗਈ ਜਾਂ ਪੰਜਾਬ ਦੀ ਸਰਕਾਰ, ਉਹ ਵੀ ਨਾਲ ਹੀ ਰਲ ਮਿਲ ਜਾਂਦੀ ਹੈ, ਵੀ ਇਹ ਰਲ ਮਿਲ ਕੇ ਪੰਜਾਬ ਨੂੰ ਤਬਾਹ ਕਰ ਦੇਣਾ ਚਾਹੁੰਦੇ ਆ। ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ, ਅਕਸਰ ਇਹ ਗੱਲ ਕਹਿੰਦੇ ਹੁੰਦੇ ਨੇ ਕਿ ਜਿਹੜਾ ਭਾਖੜਾ ਡੈਮ ਹੈ ਉਹਨੂੰ ਵਰਤਿਆ ਜਾਂਦਾ ਹੈ ਕਿ ਪੰਜਾਬ ਨੂੰ ਆਪਾਂ ਤਬਾਹ ਕਿੱਦਾਂ ਕਰਨਾ ਹੈ। ਇਸ ਤੋਂ ਇਲਾਵਾ ਹੋਰ ਵੱਖ-ਵੱਖ ਆਗੂਆਂ ਦੀ ਵੀ ਤਕਰੀਬਨ ਇਸ ਕਿਸਮ ਦੀ ਹੀ ਰਾਏ ਹੁੰਦੀ ਹੈ। ਆਏ ਵਰੇ ਹੜ੍ਹ ਆਉਂਦੇ ਹੀ ਰਹਿੰਦੇ ਨੇ, ਉਹਨਾਂ ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ ਸਰਕਾਰਾਂ ਦੇ ਵੱਲੋਂ ਢੁਕਵੇਂ ਅਤੇ ਸਾਰਥਿਕ ਯਤਨ ਨਹੀਂ ਕੀਤੇ ਜਾਂਦੇ। ਅੱਜ ਭਾਰਤ ਨੂੰ ਆਜ਼ਾਦ ਹੋਇਆਂ ਨੂੰ ਕਈ ਵਰ੍ਹੇ ਬੀਤ ਚੁੱਕਿਆ, ਪਰ ਬਾਵਜੂਦ ਇਹਦੇ ਆਪਾਂ ਅੱਜ ਵੀ ਦੇਖਦੇ ਹਾਂ ਕਿ ਜਦੋਂ ਜਦੋਂ ਵੀ ਹੜ੍ਹ ਆਉਂਦੇ ਨੇ, ਜਦੋਂ ਵੀ ਤਰਾਸਦੀ ਆਉਂਦੀ ਹੈ ਵੱਡੀ, ਤਾਂ ਉਸ ਵੇਲੇ ਇੱਥੋਂ ਦੇ ਲੋਕ ਜਾਨਾਂ ਹੂਲ ਕੇ ਤੇ ਉਹਨਾਂ ਹੜ੍ਹਾਂ ਦਾ ਸਾਹਮਣਾ ਕਰਦੇ ਆ। ਦਰਿਆ ਜਦੋਂ ਐਨ ਉਛਾਲੇ ਮਾਰਨ ਡਏ ਹੁੰਦੇ ਆ ਤਾਂ ਉਹਨਾਂ ਦੇ ਮੂਹਰੇ ਹਿੱਕਾਂ ਤਾਣ ਕੇ ਖੜ੍ਹਦੇ ਨੇ ਇੱਥੋਂ ਦੇ ਪੰਜਾਬੀ, ਇੱਥੋਂ ਦੇ ਸੂਰਬੀਰ ਬਹਾਦਰ ਯੋਧੇ ਸਰਦਾਰ। ਇਹ ਗੱਲ ਆਪਾਂ ਕੱਲ੍ਹ ਵੀ ਦੇਖਦੇ ਰਹੇ ਹਾਂ, ਇਹ ਗੱਲ ਆਪਾਂ ਅੱਜ ਵੀ ਦੇਖਣ ਡਏ ਹਾਂ। ਇਸ ਤੋਂ ਇਲਾਵਾ ਜਿਹੜੀ ਹੋਰ ਬੜੀ ਮਹੱਤਵਪੂਰਨ ਅਤੇ ਸਮਝਣ ਵਾਲੀ ਗੱਲ ਹੈ, ਜਦੋਂ ਕਿਸੇ ਹੋਰ ਸੂਬੇ ਦੇ ਵਿੱਚ ਕੋਈ ਵੱਡੀ ਤਰਾਸਦੀ ਆਉਂਦੀ ਹੈ, ਛੋਟੀ ਤਰਾਸਦੀ ਆਉਂਦੀ ਹੈ, ਤਾਂ ਪੰਜਾਬ ਦੀ ਧਰਤੀ ਦੇ ਵਸਿੰਦੇ ਗੁਰੂ ਪਿਆਰੇ ਸਿੱਖ ਉਹਨਾਂ ਸੂਬਿਆਂ ਦੇ ਵਿੱਚ ਜਾ ਜਾ ਕੇ ਉਹਨਾਂ ਪਰਿਵਾਰਾਂ ਤੇ ਉਹਨਾਂ ਲੋਕਾਂ ਦੀ ਸਾਰ ਲੈਂਦੇ ਨੇ ਜਿਹੜੇ ਪੀੜਤ ਹੁੰਦੇ ਨੇ। ਅੱਜ ਨਾਲ ਇਸ ਗੱਲ ਦੀ ਵੀ ਚਰਚਾ ਹੋਣ ਡਈ ਹੈ ਕਿ ਅੱਜ ਜਦੋਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਲੋਕ ਤਰਾਹ ਤਰਾਹ ਕਰਨ ਡਏ ਨੇ, ਪਸ਼ੂ ਪੰਛੀ ਵੀ ਮਰ ਰਹੇ ਨੇ, ਤਾਂ ਉਸ ਵੇਲੇ ਹੋਰ ਵੱਖ-ਵੱਖ ਸੂਬਿਆਂ ਤੋਂ ਕਿੰਨੇ ਕੁ ਲੋਕ ਰਾਹਤ ਸਮੱਗਰੀਆਂ ਲੈ ਕੇ ਇੱਥੇ ਆਉਣ ਡਏ ਆ। ਪੰਜਾਬ ਦੀ ਸਰਕਾਰ ਦੇ ਉੱਪਰ ਵੀ ਸਵਾਲ ਚੁੱਕੇ ਜਾ ਰਹੇ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਹੈਲੀਕਾਪਟਰ ਤੇ ਘੁੰਮਦੇ ਆ ਇੱਦਾਂ ਹਵਾ ਦੇ ਵਿੱਚ, ਲੋਕਾਂ ਦੇ ਘਰਾਂ ਦੇ ਲਾਗੇ ਲਾਗੇ ਵੀ ਆਉਂਦੇ ਆ, ਪਰ ਜਿਸ ਤਰੀਕੇ ਦੇ ਨਾਲ ਇੱਥੋਂ ਦੇ ਆਮ ਲੋਕ ਲੋਕਾਂ ਦੀ ਸੇਵਾ ਕਰਨ ਰਹੇ ਆ, ਇੱਕ ਦੂਜੇ ਦੇ ਕੰਮ ਆਉਣ ਡਏ ਆ, ਸਰਕਾਰਾਂ ਉਹਦੇ ਮੁਕਾਬਲੇ ਕੁਝ ਵੀ ਨਹੀਂ ਹੈਗੀਆਂ। ਇਹ ਗੱਲ ਪਹਿਲੀ ਵਾਰ ਨਹੀਂ ਹੈ, ਇਹ ਗੱਲ ਜਦੋਂ ਵੀ ਹੜ੍ਹ ਆਉਂਦੇ ਆ, ਜਦੋਂ ਵੀ ਕੋਈ ਤਰਾਸਦੀ ਆਉਂਦੀ ਹੈ, ਉਸ ਵੇਲੇ ਸਾਬਤ ਹੁੰਦੀ ਹੈ ਔਰ ਉਸ ਵੇਲੇ ਇਹ ਗੱਲ ਲੋਕ ਕਹਿੰਦੇ ਆ।
ਔਰ ਮੈਂ ਗੱਲ ਕਰ ਰਿਹਾ ਹੈਗਾ ਕਿ ਪੰਜਾਬ, ਮੈਂ ਗੱਲ ਕਰਨ ਡਿਆ ਸਿੱਖ ਸੇਵਾ ਦੇ ਭਾਵ ਤੋਂ ਜਾਣੇ ਜਾਂਦੇ ਆ ਵੀ ਕਿੱਦਾਂ ਸੇਵਾ ਕਰਦੇ ਆ। ਦੁਨੀਆ ਦੇ ਕਿਸੇ ਕੋਨੇ ਵਿੱਚ ਵੀ, ਮੈਂ ਪਹਿਲਾਂ ਗੱਲ ਕਰਕੇ ਹਟਿਆ ਵੀ ਕਿਸੇ ਵੀ ਸੂਬੇ ਦੇ ਵਿੱਚ, ਤੁਸੀਂ ਇਸ ਤੋਂ ਥੋੜ੍ਹਾ ਜਿਹਾ ਉੱਪਰ ਉੱਠ ਜਾਓ, ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚ ਵੱਡੀ ਤਰਾਸਦੀ ਆਉਂਦੀ ਹੈ, ਛੋਟੀ ਤਰਾਸਦੀ ਆਉਂਦੀ ਹੈ, ਜੰਗ ਯੁੱਧ ਵਾਲੇ ਹਾਲਾਤ ਹੁੰਦੇ ਆ, ਤਾਂ ਉੱਥੇ ਵੀ ਜਾ ਕੇ ਸਿੱਖ ਵੱਖ-ਵੱਖ ਜਥੇਬੰਦੀਆਂ ਧਿਰਾਂ ਦੇ ਉਹ ਲੋਕਾਂ ਦੇ ਮੂੰਹਾਂ ਦੇ ਵਿੱਚ ਆਪਣੇ ਹੱਥਾਂ ਦੇ ਨਾਲ ਬੁਰਕੀਆਂ ਪਾਉਂਦੇ ਹੋਏ ਤੁਹਾਨੂੰ ਅੱਜ ਵੀ ਨਜ਼ਰ ਆਉਂਦੇ ਆ। ਤੁਸੀਂ ਮਾਰੋ ਗੂਗਲ ਦੇ ਉੱਪਰ ਸਰਚ, ਤੁਹਾਡੇ ਸਾਹਮਣੇ ਬਹੁਤ ਸਾਰੀਆਂ ਤਸਵੀਰਾਂ ਤੇ ਬਹੁਤ ਸਾਰੀਆਂ ਵੀਡੀਓਜ਼ ਆ ਜਾਣਗੀਆਂ। ਸਿੱਖ ਐਉਂ ਸਮਝਦੇ ਆ ਕਿ ਅੱਜ ਆਪਾਂ ਦੁਨੀਆ ਭਰ ਦੇ ਵਿੱਚ ਆਪਣੀ ਪਹਿਚਾਣ ਬਣਾਈ ਹੋਈ ਹੈ। ਔਰ ਆਹ ਜਿਹੜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੋਂ ਮੈਂ ਸ਼ੁਰੂਆਤ ਕੀਤੀ ਹੈ, ਇਸ ਸਾਰੀ ਗੱਲਬਾਤ ਨੂੰ ਮੈਂ ਉਹਦੇ ਨਾਲ ਹੀ ਰਲਾਉਣਾ ਚਾਹੁੰਦਾ। ਅੱਜ ਅਮਰੀਕਾ ਦੇ ਵਿੱਚ ਵੀ ਬੜੀ ਵੱਡੀ ਪੱਧਰ ਦੇ ਉੱਪਰ ਸਿੱਖ ਜਾ ਕੇ ਵਸੇ ਹੋਏ ਹੈ ਔਰ ਉੱਥੇ ਜੇ ਇੱਕ ਸਿੱਖ ਆਦਮੀ ਛੱਤੀ ਕੁ ਵਰ੍ਹਿਆਂ ਦਾ ਗੁਰਪ੍ਰੀਤ ਸਿੰਘ ਜਿਹਦਾ ਨਾਮ ਹੈ, ਜਿਹਦੇ ਬਾਰੇ ਗੱਲ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਹੋਇਆ, ਜੇ ਉਹਦੇ ਵੱਲੋਂ ਕੋਈ ਇੱਦਾਂ ਦਾ ਕਦਮ ਪੁੱਟਿਆ ਜਾਂਦਾ ਹੈ ਜਿਹੜਾ ਕਿ ਵਾਜਬ ਜਾਂ ਕਾਨੂੰਨਾਂ ਦੇ ਉਲਟ ਹੈ, ਤਾਂ ਉਹਨੂੰ ਗੋਲੀ ਮਾਰ ਦੇਣਾ ਕਿੰਨਾ ਕੁ ਵਾਜਬ ਹੈ। ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਘੁੰਮਦੀ ਪਈ ਹੈ, ਉਸ ਪੱਧਰ ਦੇ ਉੱਪਰ ਨਹੀਂ ਘੁੰਮ ਰਹੀ ਜਿਸ ਪੱਧਰ ਦੇ ਉੱਪਰ ਘੁੰਮਣੀ ਚਾਹੀਦੀ ਹੈ, ਉਸ ਲੈਵਲ ਦੇ ਉੱਪਰ ਚਰਚਾ ਨਹੀਂ ਹੋਣ ਡਈ ਜਿਸ ਲੈਵਲ ਦੇ ਉੱਪਰ ਇਹਦੀ ਚਰਚਾ ਹੋਣੀ ਚਾਹੀਦੀ ਹੈ। ਉਹਦਾ ਕਾਰਨ ਸ਼ਾਇਦ ਮੈਨੂੰ ਲੱਗਦਾ ਕਿ ਇਹ ਹੈ, ਪੰਜਾਬ ਜਾਂ ਸਿੱਖ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਨਾਲ ਜੂਝ ਰਹੇ ਨੇ, ਸ਼ਾਇਦ ਇਹ ਵੀ ਇੱਕ ਵੱਡਾ ਕਾਰਨ ਹੋ ਸਕਦਾ। ਉਹ ਜਿਹੜਾ ਬੰਦਾ ਹੈਗਾ ਜੀ ਛੱਤੀ ਕੁ ਵਰ੍ਹਿਆਂ ਦਾ ਗੁਰਪ੍ਰੀਤ ਸਿੰਘ, ਉਹ ਆਪਣੇ ਹੱਥ ਦੇ ਵਿੱਚ ਸ਼ਾਇਦ ਖੰਡਾ ਫੜਿਆ ਹੋਇਆ, ਉਹ ਇੱਦਾਂ ਹਵਾ ਦੇ ਵਿੱਚ ਲਹਿਰਾਉਂਦਾ ਜਿਵੇਂ ਆਪਾਂ ਗੱਤਕਾ ਖੇਡਦੇ ਹਾਂ ਇਸ ਤਰੀਕੇ ਦੇ ਨਾਲ ਸੜਕ ਦੇ ਉੱਪਰ। ਜਦੋਂ ਉਹਨੂੰ ਵੀਡੀਓ ਦੇ ਵਿੱਚ ਦੇਖਦੇ ਹਾਂ ਤਾਂ ਸਾਨੂੰ ਵੀ ਦੇਖਣ ਤੋਂ ਐਂ ਲੱਗਦਾ ਕਿ ਸੜਕ ਦੇ ਉੱਪਰ ਇਸ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨਾ ਵਾਜਬ ਨਹੀਂ ਹੈ, ਇਹ ਗੈਰ ਵਾਜਬ ਹੈ ਔਰ ਗੈਰ ਕਾਨੂੰਨੀ ਵੀ ਹੈ, ਐਉਂ ਲੱਗਦਾ ਜੋ ਦੇਖਦੇ ਹਾਂ। ਇਸ ਤੋਂ ਇਲਾਵਾ ਉਹ ਬਹੁਤ ਹੀ ਜ਼ਿਆਦਾ ਰਫ ਗੱਡੀ ਚਲਾਉਂਦਾ। ਇਸ ਤੋਂ ਇਲਾਵਾ ਜੋ ਦੇਖਣ ਵਿੱਚ ਆ ਰਿਹਾ ਹੈਗਾ ਕਿ ਪੁਲਿਸ ਦੀ ਗੱਡੀ ਦੇ ਨਾਲ ਉਹ ਗੱਡੀ ਵੀ ਟੱਕਰ ਮਾਰ ਦਿੰਦਾ ਹੈਗਾ, ਇਹ ਵੀ ਗੱਲ ਸਾਹਮਣੇ ਆਉਂਦੀ ਹੈ। ਇਸ ਤੋਂ ਇਲਾਵਾ ਜੋ ਉੱਥੋਂ ਦੀ ਪੁਲਿਸ ਦਾ ਦਾਅਵਾ ਹੈਗਾ ਕਿ ਆਪਾਂ ਉਹਨੂੰ ਇਹ ਗੱਲ ਆਖੀ, ਵੀਡੀਓ ਵਿੱਚ ਨਜ਼ਰ ਵੀ ਆਉਣ ਡਿਆ ਹੈਗਾ ਕਿ ਭਾਈ ਤੂੰ ਇਹ ਸਾਰਾ ਕੁਝ ਕਰਨਾ ਬੰਦ ਕਰ ਦੇ, ਆਪਣੇ ਹੱਥ ਵਿੱਚ ਫੜਿਆ ਹੋਇਆ ਹਥਿਆਰ ਸੁੱਟ ਦੇ, ਪਰ ਉਹਨੇ ਸੁੱਟਿਆ ਨਹੀਂ। ਪੁਲਿਸ ਦਾ ਦਾਅਵਾ ਹੈਗਾ ਕਿ ਉਹਨੇ ਸਾਡੇ ਉੱਪਰ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਸਾਨੂੰ ਮਜਬੂਰੀ ਵਸ ਉਹਨੂੰ ਗੋਲੀ ਮਾਰਨੀ ਪਈ, ਜਿਹਦੇ ਨਾਲ ਫਿਰ ਉਹਦੀ ਮੌਤ ਹੋ ਗਈ ਹੈ। ਹੁਣ ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ, ਕਿਉਂਕਿ ਜਿਹੜੇ ਉੱਥੋਂ ਦੀ ਪੁਲਿਸ ਹੈ ਨਾ ਜੀ, ਉਹ ਕੋਈ ਇਹ ਨਹੀਂ ਹੈਗਾ ਕਿ ਉਹ ਕੋਈ ਇੱਦਾਂ ਆਪਣੀ ਜ਼ੁਬਾਨੀ ਗੱਲ ਕਰਨਗੇ ਜਾਂ ਉੱਥੇ ਸੀ ਸੀ ਟੀ ਵੀ ਕੈਮਰੇ ਆਸੇ ਪਾਸੇ ਹੋ ਸਕਦੇ ਆ, ਉਹ ਉਹਨਾਂ ਦੇ ਕੋਲ ਨਾ ਬਾਡੀ ਦੇ ਉੱਪਰ ਬਕਾਇਦਾ ਕੈਮਰਾ ਇੱਕ ਲੱਗਾ ਹੀ ਹੁੰਦਾ ਹੈਗਾ। ਸਾਰੇ ਦਿਨ ਭਰ ਦੀਆਂ ਗਤੀਵਿਧੀਆਂ ਜੋ ਉਹਨਾਂ ਨੇ ਕੰਮ ਕੀਤੇ ਹੁੰਦੇ ਆ ਔਨ ਡਿਊਟੀ, ਉਹ ਸਾਰਾ ਕੁਝ ਰਿਕਾਰਡ ਦੇ ਵਿੱਚ ਹੁੰਦਾ ਵੀ ਇਹ ਬੰਦਾ ਕਿੱਥੇ ਕਿੱਥੇ ਗਿਆ ਪੁਲਿਸ ਵਾਲਾ, ਇਹਨੇ ਕਿੱਥੇ ਕਿੱਥੇ ਜਾ ਕੇ ਗਸ਼ਤ ਕੀਤੀ ਹੈ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਜਾ ਕੇ ਵਿਚਰਿਆ ਔਰ ਇਹਨੇ ਕਿਹੜੀ ਘਟਨਾ ਨੂੰ ਅੰਜਾਮ ਦਿੱਤਾ, ਚੰਗਾ ਮਾੜਾ ਜੋ ਵੀ ਕੀਤਾ ਹੈਗਾ, ਉਹ ਸਾਰਾ ਕੁਝ ਉਸ ਕੈਮਰੇ ਵਿੱਚ ਰਿਕਾਰਡ ਹੁੰਦਾ। ਉਸ ਕੈਮਰੇ ਦੇ ਵਿੱਚ ਰਿਕਾਰਡ ਜਿਹੜਾ ਹੋਇਆ ਉਹ ਵੀਡੀਓ ਉਹਨਾਂ ਨੇ ਸਾਹਮਣੇ ਲੈ ਕੇ ਵੀ ਆਂਦੀ ਹੈ। ਉਹਦੇ ਵਿੱਚ ਹੁਣ ਗੱਲ ਇਹ ਆ ਵੀ ਜਿਹੜਾ ਅਮਰੀਕਾ ਦਾ ਕਾਨੂੰਨ ਹੈ ਉਹ ਇਹ ਗੱਲ ਕਹਿੰਦਾ ਕਿ ਤੁਸੀਂ ਕਿਸੇ ਦੇ ਉੱਪਰ ਗੋਲੀ ਕਦੋਂ ਚਲਾ ਸਕਦੇ ਹੋ। ਗੋਲੀ ਉਦੋਂ ਚਲਾਈ ਜਾ ਸਕਦੀ ਹੈ ਜਦੋਂ ਆਸੇ-ਪਾਸੇ ਲੋਕਾਂ ਨੂੰ ਕਿਸੇ ਬੰਦੇ ਦੀ ਇਸ ਕਿਸਮ ਦੀ ਹਰਕਤ ਤੋਂ ਕੋਈ ਖਤਰਾ ਹੋਵੇ।
ਜਾਂ ਪੁਲਿਸ ਵਾਲੇ ਤਦ ਗੋਲੀ ਚਲਾ ਸਕਦੇ ਆ ਜੇ ਉਹਨਾਂ ਨੂੰ ਵੀ ਉਹਦੇ ਤੋਂ ਕੋਈ ਖਤਰਾ ਹੋਵੇ ਜਾਂ ਉਹ ਉਹਨਾਂ ਦੇ ਉੱਪਰ ਜਾਨਲੇਵਾ ਹਮਲਾ ਕਰਨ ਡਿਆ ਹੋਵੇ। ਪਰ ਇੱਥੇ ਜਿਹੜੀ ਗੱਲ ਵੇਖਣ ਵਿੱਚ ਆ ਰਹੀ ਆ ਉਹ ਇਹੀ ਹੈ ਭਈ ਉਸ ਬੰਦੇ ਦੇ ਇਹਨਾਂ ਨੇ ਪੈਰ ਦੇ ਵਿੱਚ ਜਾਂ ਉਹਦੀ ਲੱਤ ਦੇ ਵਿੱਚ ਗੋਲੀ ਮਾਰਨ ਦੀ ਜਮਾਂ ਹੀ ਕੋਈ ਕੋਸ਼ਿਸ਼ ਨਹੀਂ ਕੀਤੀ ਹੈ। ਇਸ ਤੋਂ ਇਲਾਵਾ ਗੋਲੀਆਂ ਵੱਖ-ਵੱਖ ਤਰ੍ਹਾਂ ਦੀਆਂ ਵੀ ਹੋ ਸਕਦੀਆਂ ਨੇ। ਇੱਕ ਗੋਲੀ ਹੁੰਦੀ ਹੈ ਜਿਹੜੀ ਕਿਸੇ ਦੇ ਵੱਜੇ ਤੇ ਬੰਦੇ ਦੀ ਮੌਤ ਹੋ ਜਾਏ, ਇੱਕ ਰਬੜ ਦੀ ਗੋਲੀ ਵੀ ਹੋ ਸਕਦੀ ਹੈ। ਉੱਥੋਂ ਦੇ ਕਾਨੂੰਨ ਜਾਂ ਉੱਥੋਂ ਦੇ ਮੁਹਾਰਤ ਰੱਖਣ ਵਾਲੇ ਜਿਹੜੇ ਐਡਵੋਕੇਟ ਸਾਹਿਬ ਹੈਗੇ ਆ ਉਹ ਦੱਸ ਸਕਦੇ ਆ ਇਹਨਾਂ ਗੱਲਾਂ ਦੇ ਬਾਰੇ ਹੋਰ ਜ਼ਿਆਦਾ ਵਿਸਥਾਰ ਦੇ ਨਾਲ ਕਿ ਉੱਥੋਂ ਦਾ ਕਾਨੂੰਨ ਕੀ ਕਹਿੰਦਾ ਹੈਗਾ। ਪਰ ਜਿਹੜੀ ਗੱਲ ਸਾਹਮਣੇ ਆਈ ਆ ਉਹ ਇਹੀ ਹੈ ਕਿ ਬਿਲਕੁਲ ਵੀ ਉਹਨੂੰ ਇੱਦਾਂ ਨਹੀਂ ਯਤਨ ਹੀ ਨਹੀਂ ਕੀਤਾ ਗਿਆ ਹੈਗਾ ਵੀ ਉਹਨੂੰ ਬਿਲਕੁਲ ਇੱਦਾਂ ਫੜ ਲਿਆ ਜਾਵੇ, ਉਹਨੂੰ ਅਰੈਸਟ ਕਰ ਲਿਆ ਜਾਵੇ। ਇੱਦਾਂ ਦਾ ਕੋਈ ਸਾਰਥਕ ਯਤਨ ਉਹਨਾਂ ਵੱਲੋਂ ਕੀਤਾ ਹੀ ਨਹੀਂ ਗਿਆ ਹੈਗਾ, ਇਹ ਗੱਲ ਸਾਹਮਣੇ ਆਉਣ ਡਈ ਹੈ। ਔਰ ਇੱਕ ਜਿਹੜੀ ਹੋਰ ਗੱਲ ਹੈ, ਕੁਝ ਲੋਕਾਂ ਦੀ ਜ਼ੁਬਾਨੀ ਮੈਂ ਇਹ ਗੱਲ ਵੀ ਸੁਣੀ ਹੈ ਇਸ ਘਟਨਾ ਦੇ ਬਾਬਤ। ਉਹਨਾਂ ਦਾ ਕਹਿਣਾ ਹੈ ਕਿ ਦੇਖੋ ਜੀ, ਸਿੱਖਾਂ ਨੇ, ਪੰਜਾਬੀਆਂ ਨੇ ਸਿਰ ਨੀਵਾਂ ਕਰ ਦਿੱਤਾ, ਇਹਦੇ ਨਾਲ ਬਹੁਤ ਸਾਰੇ ਜਿਹੜੇ ਹੋਰ ਸਿੱਖ ਆ, ਇੱਕ ਬੰਦੇ ਦੀ ਕਰਤੂਤ ਲਫ਼ਜ਼ ਵੀ ਬੋਲਿਆ ਜਾ ਰਿਹਾ ਵੀ ਉਹਦੀ ਕਰਤੂਤ ਦੀ ਵਜ੍ਹਾ ਕਰਕੇ ਹੋਰ ਬਹੁਤ ਸਾਰੇ ਲੋਕ ਪ੍ਰਭਾਵਿਤ ਹੋਣਗੇ। ਐਦਾਂ ਕਈ ਵਾਰ ਆਪਾਂ ਕਹਿੰਦੇ ਵੀ ਹੈਗੇ ਆ ਔਰ ਮੈਂ ਵੀ ਕਈ ਵਾਰ ਇਹ ਗੱਲ ਕਹਿ ਦਿੰਦਾ ਹੈਗਾ, ਪਰ ਦੇਖੋ ਕਿਸੇ ਦੀ ਜਾਨ ਗਈ ਹੈ। ਉੱਥੋਂ ਦੀ ਪੁਲਿਸ ਦਾ ਇਹ ਵੀ ਦਾਅਵਾ ਹੈਗਾ ਕਿ ਜਦੋਂ ਉਹ ਗੱਤਕੇ ਦਾ ਇਸ ਤਰੀਕੇ ਨਾਲ ਪ੍ਰਦਰਸ਼ਨ ਕਰਨ ਡਿਆ ਹੈਗਾ ਸੜਕ ਦੇ ਉੱਪਰ ਹੀ, ਤਲਵਾਰ ਆਪਣੇ ਕੋਲ ਖੰਡਾ ਫੜਿਆ ਹੋਇਆ ਜਿਹੜਾ ਹਥਿਆਰ ਵੀ ਉਹ ਲਹਿਰਾਉਣ ਡਿਆ, ਤਾਂ ਉਹਨੇ ਆਪਣੀ ਜੀਭ ਵੀ ਸ਼ਾਇਦ ਕੱਟੀ ਹੋਈ ਸੀ ਜਾਂ ਜੀਭ ਨੂੰ ਵੱਢਣ ਦੀ ਕੋਸ਼ਿਸ਼ ਵੀ ਕੀਤੀ ਹੈ। ਤੋ ਇੱਦਾਂ ਦੀਆਂ ਗੱਲਾਂ ਤੋਂ ਇਹ ਵੀ ਲੱਗਦਾ ਆ ਵੀ ਹੋ ਸਕਦਾ ਉਹ ਮਾਨਸਿਕ ਤੌਰ 'ਤੇ ਰੋਗੀ ਹੋਵੇ। ਇਹਦੇ ਬਾਰੇ ਹਾਲੇ ਕੋਈ ਜਾਣਕਾਰੀ ਸਾਹਮਣੇ ਆਈ ਨਹੀਂ ਹੈਗੀ, ਨਾ ਪਰਿਵਾਰ ਸਾਹਮਣੇ ਹਾਲੇ ਕੋਈ ਆਇਆ, ਨਾ ਕਿਸੇ ਹੋਰ ਜ਼ਿੰਮੇਵਾਰ ਸੰਸਥਾ ਜਾਂ ਕਿਸੇ ਸ਼ਖਸੀਅਤ ਨੇ ਇਸ ਗੱਲ ਨੂੰ ਸਾਹਮਣੇ ਆਣ ਕੇ ਉਜਾਗਰ ਕੀਤਾ ਆ। ਹਾਲਾਂਕਿ ਇਸ ਮਾਮਲੇ ਦੀ ਹਾਲੇ ਅਗਾਂਹ ਜਾ ਕੇ ਚੰਗੀ ਤਰੀਕੇ ਦੇ ਨਾਲ ਜਾਂਚ ਪੜਤਾਲ ਵੀ ਹੋਊਗੀ ਉੱਥੋਂ ਦੇ ਕਾਨੂੰਨਾਂ ਦੇ ਹਿਸਾਬ ਦੇ ਨਾਲ, ਉਹ ਇੱਕ ਅੱਡ ਗੱਲ ਹੈ। ਪਰ ਇੱਧਰੋਂ ਬਚਾਅ ਪੱਖ ਤੋਂ ਜਾਂ ਜਾਂ ਉਸ ਸਰਦਾਰ ਬੰਦੇ ਦੇ ਪੱਖ ਵੱਲੋਂ ਕੋਈ ਵੀ ਸਾਹਮਣੇ ਹਾਲੇ ਤੱਕ ਆਇਆ ਨਜ਼ਰ ਨਹੀਂ ਆਇਆ ਹੈਗਾ। ਹੋ ਸਕਦਾ ਕਿਸੇ ਨੇ ਕੋਈ ਪੈਰਵਾਈ ਕਰਨ ਦੀ ਯਤਨ ਕੀਤਾ ਹੋਵੇ ਕਿਸੇ ਨੇ ਕੋਈ, ਪਰ ਮੇਰੇ ਕੋਲ ਇਸ ਗੱਲ ਦੀ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਹੈ। ਮੈਂ ਕਾਫੀ ਜ਼ਿਆਦਾ ਸਰਚ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ। ਖੈਰ, ਜੋ ਕੁਝ ਵੀ ਵਾਪਰਿਆ ਉਹਦੇ ਸੰਬੰਧ ਵਿੱਚ ਮੈਂ ਜਿੱਦਾਂ ਪਹਿਲਾਂ ਦੱਸਣ ਲੱਗਾ ਸੀਗਾ ਕਿ ਕੁਝ ਲੋਕਾਂ ਦਾ ਇਹ ਕਹਿਣਾ ਕਿ ਇਹਦੇ ਨਾਲ ਦੇਖੋ ਜੀ ਬਹੁਤ ਜ਼ਿਆਦਾ ਘਾਟਾ ਹੋ ਗਿਆ, ਸਿਰ ਨੀਵਾਂ ਕਰ ਦਿੱਤਾ, ਆਹ ਹੋ ਗਿਆ, ਉਹ ਹੋ ਗਿਆ। ਉਹ ਉਹ ਲੋਕ ਹੈਗੇ ਆ ਜਦੋਂ ਸਿੱਖ ਕਿਧਰੇ ਵੀ ਕੋਈ ਚੰਗਾ ਕਾਰਜ ਕਰਦੇ ਆ ਜਿਹਦੇ ਨਾਲ ਉੱਥੋਂ ਦੇ ਮੁਲਕਾਂ ਦੀਆਂ ਸਰਕਾਰਾਂ ਤੱਕ ਵੀ ਸਿੱਖਾਂ ਨੂੰ ਸਨਮਾਨਿਤ ਕਰਦੀਆਂ ਨੇ, ਜਿਹੜੇ ਉਸ ਵੇਲੇ ਆਪਣੇ ਮੂੰਹ ਦੇ ਵਿੱਚ ਘੁੰਗਣੀਆਂ ਪਾ ਕੇ ਰੱਖਦੇ ਆ। ਜਦੋਂ ਕਿਧਰੇ ਵੀ ਭਾਵੇਂ ਇੱਥੇ ਇਸ ਮੁਲਕ ਦੇ ਵਿੱਚ ਜਿੱਥੇ ਆਪਾਂ ਰਹਿੰਦੇ ਹਾਂ ਭਾਰਤ, ਇੱਥੇ ਸਿੱਖਾਂ ਦੇ ਨਾਲ ਸ਼ਰੇਆਮ ਵੀ ਧੱਕਾ ਹੋਣ ਡਿਆ ਹੋਵੇ, ਉਸ ਵੇਲੇ ਉਹ ਧੱਕਾ ਕਰਨ ਵਾਲਿਆਂ ਨੂੰ ਜਸਟੀਫਾਈ ਕਰਨ ਡਏ ਹੁੰਦੇ ਆ ਵੀ ਉਹਨਾਂ ਨੇ ਧੱਕਾ ਕਰ ਦਿੱਤਾ ਜੀ, ਉਹਨਾਂ ਦਾ ਧੱਕਾ ਕਰਨਾ ਬਿਲਕੁਲ ਵਾਜਬ ਹੈ ਜੀ। ਮੈਂ ਉਹਨਾਂ ਲੋਕਾਂ ਦੀ ਗੱਲ ਕਰਨ ਡਿਆ, ਉਹ ਲੋਕ ਉਸ ਵੇਲੇ ਵੀ ਐਵੇਂ ਕਹਿਣ ਡਏ ਹੁੰਦੇ ਆ। ਤਾਂ ਇੱਥੇ ਇਸ ਘਟਨਾ ਦੇ ਉੱਪਰ ਜਿਹਦੀ ਵੀਡੀਓ ਵਾਇਰਲ ਹੋਣ ਡਈ ਹੈ ਇਸ ਤਰੀਕੇ ਦੀ, ਉੱਥੇ ਭਲਾ ਉਹ ਚੁੱਪ ਕਿਉਂ ਰਹਿਣਗੇ? ਉੱਥੇ ਤਾਂ ਉਹਨਾਂ ਨੇ ਬੋਲਣਾ ਹੀ ਸੀਗਾ ਔਰ ਉੱਥੇ ਉਹ ਬੋਲ ਹੀ ਰਹੇ ਹੈਗੇ ਆ।
ਫਿਰ ਅਗਲੀ ਗੱਲ ਇਹ ਵੀ ਹੈ, ਜਦੋਂ ਉਹ ਇਹ ਗੱਲ ਕਹਿੰਦੇ ਸਿਰ ਨੀਵਾਂ ਕਰ ਦਿੱਤਾ ਜੀ, ਦੇਖੋ ਹੋਰਨਾਂ ਦੇ ਮੂਹਰੇ ਕੰਡੇ ਬੀਜ ਦਿੱਤੇ ਇਸ ਬੰਦੇ ਨੇ, ਕੰਡੇ ਬੀਜ ਦਿੱਤੇ ਇਸ ਬੰਦੇ ਨੇ। ਜਿਹੜੇ ਬੰਦੇ, ਹੁਣ ਮੈਨੂੰ ਨਹੀਂ ਇਸ ਗੱਲ ਦਾ ਪੱਕਾ ਪਤਾ ਹੈਗਾ ਕਿ ਉਹ ਬੰਦਾ ਮਾਨਸਿਕ ਰੋਗੀ ਜਾਂ ਉਸ ਤੋਂ ਪਹਿਲਾਂ ਜਿਹੜੀ ਕਲਿੱਪ ਆਪਾਂ ਵੇਖਣ ਡਿਆ ਵੀ ਉਸ ਤੋਂ ਪਹਿਲਾਂ ਵੀ ਹੋ ਸਕਦਾ ਕੁਝ ਵਾਪਰਿਆ ਹੋਵੇ, ਹੋ ਸਕਦਾ ਕਿਸੇ ਨਾਲ ਕੋਈ ਗੱਲਬਾਤ ਜਾਂ ਕੋਈ, ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ ਹੈਗਾ, ਕਿਉਂਕਿ ਜਿੰਨੀ ਕਲਿੱਪ ਇਸ ਵੇਲੇ ਸਾਹਮਣੇ ਆਉਣ ਡਈ ਆਪਾਂ ਤਾਂ ਸਿਰਫ ਉਹਦੇ ਆਧਾਰ ਦੇ ਉੱਪਰ ਗੱਲ ਕਰਦੇ ਹਾਂ। ਜਦੋਂ ਕੋਈ ਪੈਰਵਾਈ ਕਰੂੰਗਾ, ਜਦੋਂ ਕੋਈ ਜਾਂਚ ਪੜਤਾਲ ਕਰਨ ਤੋਂ ਬਾਅਦ ਹੋਰ ਕੋਈ ਨਵੀਂ ਗੱਲ ਸਾਹਮਣੇ ਆਊਗੀ, ਫਿਰ ਉਹਦੇ ਬਾਰੇ ਕੋਈ ਹੋਰ ਗੱਲ ਕੀਤੀ ਜਾ ਸਕਦੀ ਹੈ। ਪਰ ਜਿਹੜੀ ਚੀਜ਼ ਇਸ ਵੇਲੇ ਬਿਲਕੁਲ ਅੱਖਾਂ ਦੇ ਸਾਹਮਣੇ ਹੈ, ਸਿਰਫ ਉਹਦੇ ਆਧਾਰ ਦੇ ਉੱਪਰ ਆਹ ਗੱਲ ਕਹਿਣੀ ਕੰਡੇ ਬੀਜ ਦਿੱਤੇ, ਇਹ ਗੱਲ ਵਾਜਬ ਨਹੀਂ ਹੈ। ਦੇਖੋ, ਕਾਨੂੰਨ ਕਾਹਦੇ ਵਾਸਤੇ ਬਣੇ ਹੁੰਦੇ ਆ? ਉੱਥੇ ਇਹ ਗੱਲ ਨਹੀਂ ਹੈਗੀ ਕਿ ਕੋਈ ਹੀ ਸਰਦਾਰ ਹੈ, ਉੱਥੇ ਕੋਈ ਇਹ ਗੱਲ ਨਹੀਂ ਹੈਗੀ ਭਈ ਕੋਈ ਸਰਦਾਰ ਹੈ, ਕੋਈ ਗੈਰ ਸਿੱਖ ਹੈ, ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਕੋਈ ਈਸਾਈ, ਬੋਧੀ, ਜੈਨੀ ਕੋਈ ਆ, ਉੱਥੇ ਇਹ ਗੱਲ ਨਹੀਂ ਹੁੰਦੀ ਹੈਗੀ। ਕਾਨੂੰਨ ਬਣੇ ਹੀ ਇਸੇ ਕਰਕੇ ਹੁੰਦੇ ਆ ਕਿ ਭਾਵੇਂ ਕੋਈ ਵੀ ਹੋਵੇ, ਜੇ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਤਾਂ ਉਹਦੇ ਖਿਲਾਫ ਬਣਦੀ ਸਰਦੀ ਢੁਕਵੀਂ ਕਾਰਵਾਈ ਕਰ ਦੇਣੀ, ਉਹ ਕੋਈ ਵੀ ਹੋ ਸਕਦਾ। ਜੇ ਹੁਣ ਇਸ ਬੰਦੇ ਨੇ ਵੀ ਕਾਨੂੰਨ ਦੇ ਉਲਟ ਜਾ ਕੇ ਸੜਕ ਦੇ ਉੱਪਰ ਜੇ ਇਸ ਤਰੀਕੇ ਦੇ ਨਾਲ ਕੁਝ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਨੂੰ ਉੱਥੋਂ ਦੇ ਕਾਨੂੰਨ ਦੇ ਮੁਤਾਬਕ ਸਜ਼ਾ ਦਿੱਤੀ ਜਾ ਸਕਦੀ ਸੀ ਕਿ ਉਹਨੂੰ ਅਰੈਸਟ ਕੀਤਾ ਜਾ ਸਕਦਾ ਸੀਗਾ। ਐਦਾਂ ਦੀ ਗੱਲ ਨਹੀਂ, ਗੱਲ ਬਸ ਉਹਨੇ ਕੰਡੇ ਬੀਜ ਦਿੱਤੇ, ਉਹਨੇ ਆਹ ਕਰਤਾ, ਉਹਨੇ ਉਹ ਕਰ ਦਿੱਤਾ। ਜੇ ਇਹੀ ਹਰਕਤ ਅਮਰੀਕਾ ਦਾ ਕੋਈ ਵਸਿੰਦਾ ਜਿਹੜਾ ਕਿ ਮੂਲ ਵਾਸੀ ਹੋਵੇ ਉੱਥੋਂ ਦਾ, ਇਹ ਤਾਂ ਚਲੋ ਸਰਦਾਰ ਹੈਗਾ, ਹੋ ਸਕਦਾ ਪੰਜਾਬ ਤੋਂ ਹੋਵੇ, ਪਿੱਛੋਂ ਇੱਕ ਪੀੜ੍ਹੀ ਹੋ ਗਈ ਹੋਵੇ ਜਾਂ ਦੋ ਪੀੜ੍ਹੀਆਂ ਹੋ ਗਈਆਂ ਹੋਣ ਇਹਨੂੰ ਉੱਥੇ ਰਹਿੰਦੇ ਨੂੰ, ਕਿਉਂਕਿ ਉਸੇ ਸ਼ਹਿਰ ਦੇ ਵਿੱਚ ਰਹਿੰਦਾ ਹੈ, ਹੋ ਸਕਦਾ। ਪਰ ਮੂਲ ਇੱਥੋਂ ਦਾ, ਜਿਹੜੇ ਉੱਥੋਂ ਦੇ ਮੂਲ ਨਿਵਾਸੀ ਹੈ, ਕਿ ਜਦੋਂ ਉਹ ਕੋਈ ਇਸ ਕਿਸਮ ਦੀ ਹਰਕਤ ਕਰਦੇ ਆ ਤੇ ਪੁਲਿਸ ਉਹਨਾਂ ਦੇ ਖਿਲਾਫ ਇਸ ਕਿਸਮ ਦਾ ਐਕਸ਼ਨ ਨਹੀਂ ਲੈਂਦੀ ਜਾਂ ਲੈਂਦੀ ਹੈ? ਇਹ ਗੱਲਾਂ ਵੀ ਸਾਨੂੰ ਵਾਚਣੀਆਂ ਪੈਣਗੀਆਂ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਪੁਲਿਸ ਢੁਕਵੀਂ ਕਾਰਵਾਈ ਕਰਦੀ ਹੀ ਹੈ ਔਰ ਕਾਨੂੰਨ ਬਣੇ ਹੀ ਇਸ ਕਰਕੇ ਹੁੰਦੇ ਆ। ਜਦੋਂ ਆਪਾਂ ਇਸ ਕਿਸਮ ਦੀਆਂ ਗੱਲਾਂ ਕਰਦੇ ਹਾਂ ਤਾਂ ਉਸ ਵੇਲੇ ਸਾਡੀਆਂ ਗੱਲਾਂ ਬਾਤਾਂ ਦੇ ਵਿੱਚੋਂ ਬਦਬੂ ਆਉਂਦੀ ਹੈ, ਇੱਕ ਨਫ਼ਰਤ ਦੀ, ਇੱਕ ਫਿਰਕੂ ਭਾਵਨਾ ਦੀ ਬਦਬੂ ਸਾਡੇ ਉਸ ਵੇਲੇ ਗੱਲਾਂ ਦੇ ਵਿੱਚੋਂ ਸਾਫ਼ ਝਲਕਣ ਡਈ ਹੁੰਦੀ ਹੈ, ਜਿਹੜੇ ਬੰਦੇ ਇਸ ਕਿਸਮ ਦੀਆਂ ਗੱਲਾਂ ਕਰਦੇ ਵੀ ਇਹਨੇ ਕੰਡੇ ਬੀਜ ਦਿੱਤੇ। ਇਸ ਤੋਂ ਇਲਾਵਾ ਜਿਹੜੇ ਹੋਰ ਵੱਖ-ਵੱਖ ਕਮਿਊਨਿਟੀਜ਼ ਦੇ ਲੋਕ ਹੁੰਦੇ ਆ, ਇਹ ਜਿਹੜੇ ਲੋਕ ਸਰਦਾਰ ਦੇ ਸੰਬੰਧ 'ਚ ਗੱਲ ਕਰਨ, ਸਰਦਾਰ ਨੇ ਕੰਡੇ ਬੀਜ ਦਿੱਤੇ, ਉਹਨਾਂ ਦੇ ਸੰਬੰਧ ਵਿੱਚ ਕਦੇ ਵੀ ਕਿਉਂ ਨਹੀਂ ਬੋਲਦੇ? ਜਦੋਂ ਕੋਈ ਉਹ ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਕਿੰਨੀਆਂ ਕਿੰਨੀਆਂ ਭੈੜੀਆਂ ਹਰਕਤਾਂ ਕਰਦੇ ਆ, ਉਸ ਵੇਲੇ ਫਿਰ ਇਹ ਲੋਕ ਚੁੱਪ ਕਿਉਂ ਰਹਿੰਦੇ ਆ? ਮੈਂ ਇਹਨਾਂ ਲੋਕਾਂ ਦੀ ਗੱਲ ਕਰ ਰਿਹਾ ਜਿਹੜੇ ਲੋਕ ਇਸ ਕਿਸਮ ਦੇ ਨਾਲ ਅਖੇ ਕੰਡੇ ਬੀਜ ਦਿੱਤੇ ਉਹਨੇ, ਉਹਨਾਂ ਲੋਕਾਂ ਦੇ ਨਾਲ ਇਹ ਮੈਂ ਗੱਲ ਉਹਨਾਂ ਨੂੰ ਕਹਿ ਰਿਹਾ। ਸੋ ਆ ਜਾ ਕੇ ਜੋ ਵੀ ਹੈਗਾ, ਕੋਈ ਕੰਡੇ ਨਹੀਂ ਬੀਜਦਾ ਹੈਗਾ। ਗੱਲ ਇਹ ਹੈ, ਇਸ ਗੱਲ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਉਹਦੇ ਨਾਲ ਇਹ ਸਾਰਾ ਕੁਝ ਕਿਉਂ ਕੀਤਾ ਗਿਆ। ਆਪਾਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਟਰੱਕ ਡਰਾਈਵਰ ਨੌਜਵਾਨ ਮੁੰਡਾ ਉਹ ਉੱਥੇ ਫਸਿਆ ਹੋਇਆ, ਉਹਨੂੰ ਪੁਲਿਸ ਨੇ ਅਰੈਸਟ ਕਰ ਲਿਆ ਹੋਇਆ। ਉੱਥੇ ਵੀ ਗੱਲ ਇਹ ਆ ਰਹੀ ਹੈ ਸਾਹਮਣੇ ਕਿ ਜਿਹੜਾ ਬੰਦਾ ਜਿਹਦੇ ਸਿਰ ਦੇ ਉੱਪਰ ਵਾਲ ਜਿਹੇ ਨਹੀਂ ਹੈਗੇ, ਜਿਹੜਾ ਉਹਨੂੰ ਲੈ ਕੇ ਆਉਣ ਡਿਆ ਹੈਲੀਕਾਪਟਰ ਦੇ ਵਿੱਚ ਉਤਾਰ ਕੇ ਜਹਾਜ਼ ਦੇ ਵਿੱਚੋਂ, ਉਹ ਜਦੋਂ ਲੈ ਕੇ ਆਉਣ ਡਿਆ ਜਿਹੜਾ ਬੰਦਾ, ਇਹ ਗੱਲ ਜੋ ਪਤਾ ਲੱਗਾ ਹੈਗਾ ਭਈ ਉਹ ਉੱਥੇ ਇਲੈਕਸ਼ਨ ਲੜਨ ਦਾ ਚਾਹਵਾਨ ਹੈ ਆਉਂਦੇ ਸਮੇਂ ਦੇ ਵਿੱਚ, ਸ਼ਾਇਦ ਹੋ ਸਕਦਾ ਆਪਣੇ ਲੋਕਾਂ ਦੇ ਵਿੱਚ ਉਹ ਇਹ ਪ੍ਰਭਾਵ ਦੇਣ ਦਾ ਯਤਨ ਕਰਦਾ ਹੋਵੇ ਕਿ ਇਹ ਪੰਜਾਬ ਦਾ ਵਾਸੀ, ਇਹ ਸਰਦਾਰ ਸਾਡੇ ਮੁਲਕ ਦੇ ਵਿੱਚ ਆ ਕੇ ਜੌਬ ਕਰਨ ਡਿਆ, ਭਈ ਦੇਖੋ ਜੀ ਆਪਣੇ ਲੋਕਾਂ ਨੂੰ ਸ਼ਾਇਦ ਉਹ ਉਹਨਾਂ ਦੇ ਵਿੱਚ ਪੈਠ ਬਣਾਉਣੀ ਚਾਹੁੰਦਾ ਹੋਵੇ, ਉੱਥੇ ਆਪਣੇ ਲੋਕਾਂ 'ਚ ਪੈਰ ਜਮਾਉਣ ਦੀ ਕੋਸ਼ਿਸ਼ ਕਰਨ ਡਿਆ ਹੋਵੇ। ਆਹ ਦੇਖੋ ਜੀ, ਮੈਂ ਜਹਾਜ਼ ਰਾਹੀਂ ਮੈਂ ਆਪ ਨਾਲ ਗਿਆ ਜੀ, ਦੇਖੋ ਜਿਹਦੇ ਬਾਰੇ ਗੱਲ ਹੋ ਰਹੀ ਹੈ ਕਿ ਪੰਤਾਲੀ ਵਰਿਆਂ ਦੀ ਸਜ਼ਾ, ਮੈਂ ਉਸ ਸੰਬੰਧ ਗੱਲ ਕਰਨ ਡਿਆ। ਸੋ ਹੋ ਸਕਦਾ ਕੁਛ ਇੱਦਾਂ ਦਾ ਹੋਵੇ ਆ ਜਾ ਕੇ ਜੋ ਵੀ ਹੈਗਾ। ਪਰ ਇੱਕ ਗੱਲ ਜਾਂਦੇ ਜਾਂਦੇ ਮੈਂ ਜ਼ਰੂਰ ਕਹਿਣੀ ਚਾਹੂੰਗਾ, ਦੁਨੀਆ ਭਰ ਵਿੱਚ ਵਸਦੇ ਸਿੱਖ ਇੱਦਾਂ ਮਹਿਸੂਸ ਕਰਦੇ ਆ ਔਰ ਕਹਿੰਦੇ ਵੀ ਹੈ ਔਰ ਉਹਦੇ ਲਈ ਯਤਨਸ਼ੀਲ ਵੀ ਨੇ ਕਿ ਸਾਡਾ ਆਪਦਾ ਕਦੀ ਪੰਜਾਬ ਦੀ ਇਸ ਸਰਜ਼ਮੀਨ ਦੇ ਉੱਪਰ ਰਾਜ ਹੁੰਦਾ ਸੀਗਾ, ਜਿਹੜਾ ਕਿ ਹੁਣ ਸਾਡੇ ਕੋਲ ਨਹੀਂ ਰਿਹਾ। ਅਸੀਂ ਮੁੜ ਉਸ ਰਾਜ ਦੀ ਬਹਾਲੀ ਚਾਹੁੰਦੇ ਹਾਂ, ਭਾਵ ਕਿ ਸਾਡਾ ਰਾਜ ਹੁੰਦਾ ਸੀ, ਅਸੀਂ ਦੁਬਾਰਾ ਆਪਣਾ ਰਾਜ ਚਾਹੁੰਦੇ ਹਾਂ। ਇਹ ਗੱਲ ਉਹ ਇਸੇ ਕਰਕੇ ਸ਼ਾਇਦ ਕਹਿੰਦੇ ਆ ਕਿ ਭਾਵੇਂ ਅਮਰੀਕਾ ਦੇ ਵਿੱਚ ਆਹ ਘਟਨਾ ਵਾਪਰਦੀ ਹੈ, ਭਾਵੇਂ ਭਾਰਤ ਦੇ ਵਿੱਚ ਵਾਪਰਦੀ ਹੈ, ਚਾਹੇ ਕਿਸੇ ਹੋਰ ਮੁਲਕ ਦੇ ਵਿੱਚ ਵਾਪਰਦੀ ਹੈ, ਇੱਕ ਤੁਸੀਂ ਸੰਗਠਿਤ ਹੋ ਕੇ ਕਿਸੇ ਜਥੇਬੰਦੀ, ਕਿਸੇ ਧਿਰ ਵਜੋਂ ਜਾਂ ਕਿਸੇ ਐਜ਼ ਅ ਵਕੀਲ ਤੁਸੀਂ ਪੈਰਵਾਈ ਕਰਨੀ ਹੈ। ਇੱਕ ਸਾਵੇਂ ਤੁਸੀਂ ਇੱਕ ਮੁਲਕ ਦੇ ਤੌਰ ਦੇ ਉੱਪਰ ਪੈਰਵਾਈ ਕਰਨੀ ਹੈ। ਜਦੋਂ ਤੁਸੀਂ ਇੱਕ ਮੁਲਕ ਹੁੰਦੇ ਹੋ ਤਾਂ ਉਸ ਵੇਲੇ ਇੱਕ ਮੁਲਕ ਦੇ ਵਸਿੰਦੇ ਦੇ ਨਾਲ ਉਸ ਤਰੀਕੇ ਦੇ ਨਾਲ ਕੋਈ ਦੂਜਾ ਮੁਲਕ ਵਿਵਹਾਰ ਨਹੀਂ ਕਰਦਾ ਹੈਗਾ। ਇੱਦਾਂ ਆਪਾਂ ਕਈ ਵਾਰ ਸੋਚਦੇ ਹਾਂ, ਜਾਂ ਸਿੱਖ ਕਈ ਵਾਰ ਸੋਚਦੇ ਆ, ਇਸ ਕਰਕੇ ਉਹ ਸੋਚਦੇ ਆ ਜਾਂ ਚਾਹੁੰਦੇ ਆ ਕਿ ਸਾਡਾ ਆਪਣਾ ਮੁਲਕ ਹੋਵੇ। ਅਸੀਂ ਇਕੱਲੇ ਕਹਿ ਰਹੇ ਨੇ ਕਿਸੇ ਧਿਰ ਜਥੇਬੰਦੀ ਨੇ ਜੋ ਪੈਰਵਾਈ ਕਰਨੀ ਹੈ, ਇੱਕ ਮੁਲਕ ਪੈਰਵਾਈ ਕਰੂੰਗਾ ਜਦੋਂ ਵੀ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ। ਇਸੇ ਕਰਕੇ ਹੀ ਸਿੱਖ ਆਜ਼ਾਦੀ ਦੇ ਰਾਹ ਪਏ ਹੋਏ ਹੈ। ਜਦੋਂ ਇੱਦਾਂ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਉਸ ਵੇਲੇ ਫਿਰ ਤੁਸੀਂ ਚੰਗੇ ਤਰੀਕੇ ਦੇ ਨਾਲ ਪਿੱਠ ਤੇ ਖੜ੍ਹ ਸਕੋ। ਉਮੀਦ ਕਰਦੇ ਹਾਂ ਕਿ ਜਿਹੜੀ ਇਹ ਘਟਨਾ ਵਾਪਰੀ ਹੈ, ਇਸ ਘਟਨਾ ਦੀ ਪੈਰਵਾਈ ਕਰਨ ਦੇ ਵਾਸਤੇ ਪੂਰਾ ਬਰੀਕੀ ਤੱਕ ਜਾਂਚ ਪੜਤਾਲ ਕਰਨ ਦੇ ਲਈ ਉਹਨਾਂ ਦੇ ਪਰਿਵਾਰ ਤੱਕ ਵੀ ਉਮੀਦ ਕਰਦੇ ਹਾਂ ਵੀ ਕੋਈ ਨਾ ਕੋਈ ਜ਼ਰੂਰ ਪਹੁੰਚ ਕਰੂੰਗਾ। ਉਸ ਬੰਦੇ ਨੇ ਸੜਕ ਦੇ ਉੱਪਰ ਇਸ ਕਿਸਮ ਦਾ ਪ੍ਰਦਰਸ਼ਨ ਕੀਤਾ ਤੇ ਕਿਉਂ ਕੀਤਾ, ਉਹਦੀ ਮਨਸ਼ਾ ਕੀ ਸੀ, ਪਰਿਵਾਰਕ ਮੈਂਬਰਾਂ ਦੇ ਨਾਲ ਜਦੋਂ ਉਹ ਗੱਲ ਕਰਨਗੇ ਤਾਂ ਫਿਰ ਬਹੁਤ ਕੁਝ ਸਾਹਮਣੇ ਆਊਗਾ। ਇਹ ਵੀ ਉਮੀਦ ਕਰਦੇ ਹਾਂ ਕਿ ਫਿਰ ਉਹ ਜਨਤਕ ਵੀ ਜ਼ਰੂਰ ਕਰਨਗੇ ਵੀ ਇਹ ਸਾਰਾ ਕੁਝ ਵਾਪਰਿਆ ਤੇ ਕਿਉਂ ਵਾਪਰਿਆ, ਉਸ ਨੌਜਵਾਨ ਨੇ ਇਹ ਸਾਰਾ ਕੁਝ ਕਿਉਂ ਕੀਤਾ, ਕਾਨੂੰਨ ਦੇ ਮੁਤਾਬਕ ਉੱਥੇ ਕੀ ਹੋ ਸਕਦਾ, ਕੀ ਜਿਹੜਾ ਪੁਲਿਸ ਵਾਲਿਆਂ ਨੇ ਗੋਲੀ ਮਾਰੀ ਹੈ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋ ਸਕਦੀ ਹੈ, ਕੀ ਉਹਨਾਂ ਦਾ ਕੋਈ ਕਸੂਰ ਕੱਢਿਆ ਜਾ ਸਕਦਾ ਜੇ ਪੈਰਵਾਈ ਕੀਤੀ ਜਾਊਗੀ ਵੀ ਉਹਨਾਂ ਦਾ ਸਿੱਧਾ ਗੋਲੀ ਮਾਰ ਦੇਣਾ ਠੀਕ ਨਹੀਂ ਹੈ। ਕੀ ਇੱਦਾਂ ਦੀਆਂ ਗੱਲਾਂ ਦੇ ਜਵਾਬ ਸਾਹਮਣੇ ਆਉਣਗੇ? ਆਪਾਂ ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਮਗਰ ਪੈਰਵਾਈ ਕਰਨ ਵਾਸਤੇ ਜ਼ਰੂਰ ਯਤਨ ਕਰੂੰਗਾ ਔਰ ਜਿਹੜਾ ਸੱਚ ਵਾ ਉਹਨੂੰ ਸਾਹਮਣੇ ਜ਼ਰੂਰ ਲੈ ਕੇ ਆਂਦਾ ਜਾਊਗਾ। ਬਹੁਤ ਬਹੁਤ ਧੰਨਵਾਦ।